ਸੰਗਤ ਜੀ, 10 ਜੂਨ 1984 ਨੂੰ ਖੂਨ ਪੀਣੀਆਂ ਬੰਦੂਕਾਂ ਤਾਂ ਬੰਦ ਹੋ ਗਈਆਂ ਸੀ। 1947 ਤੋਂ ਬਾਅਦ ਭਾਰਤੀ ਹਕੂਮਤ ਨੇ ਪੰਜਾਬ ਅਤੇ ਸਿੱਖਾਂ ਦੇ ਨਾਲ ਵਿਤਕਰਾ ਕਰਨਾ ਜਾਰੀ ਰੱਖਿਆ। ਇਹਨਾਂ ਨੇ ਪੰਜਾਬ ਦੀ ਕੋਈ ਵੀ ਮੰਗ ਨੂੰ ਜਾਇਜ਼ ਨਹੀਂ ਠਹਿਰਾਇਆ ਅਤੇ ਨਾ ਹੀ ਕੋਈ ਮੰਗ ਨੂੰ ਮੰਨੀ। ਸਮੇਂ-ਸਮੇਂ ਸਿਰ ਹਿੰਦੁਸਤਾਨ ਦੀ ਸਰਕਾਰ ਸਿੱਖਾਂ ਦੇ ਨਾਲ ਧਰੋਹ ਕਮਾਉਂਦੀ ਰਹੀ। ਸਿੱਖਾਂ ਨੇ ਪੰਜਾਬੀ ਸੂਬੇ ਦੀ ਮੰਗ ਕੀਤੀ ਅਤੇ ਨਹਿਰੂ ਸਰਕਾਰ ਨੇ ਉਸ ਸਮੇਂ ਬਹੁਤ ਜ਼ਿਆਦਾ ਜ਼ੁਲਮ ਢਾਏ। ਇਸ ਸਮੇਂ ਇੱਕ 10 ਸਾਲ ਦਾ ਕਾਕਾ ਇੰਦਰਜੀਤ ਸਿੰਘ, ਜੋ ਪਹਿਲਾ ਸ਼ਹੀਦ ਹੋਇਆ ਸੀ ਪੰਜਾਬੀ ਮੋਰਚੇ ਦੇ ਵਿੱਚ। ਹੌਲੀ-ਹੌਲੀ ਅਕਾਲ ਤਖਤ ਸਾਹਿਬ ਜੀ ਦਾ ਪਤਾ ਸਿੱਖ ਰੈਜੀਮੈਂਟਾਂ ਨੂੰ ਲੱਗਿਆ ਅਤੇ ਉਹਨਾਂ ਨੇ ਫੌਜ ਵਿੱਚ ਬਗਾਵਤ ਕਰ ਦਿੱਤੀ ਅਤੇ ਹਥਿਆਰ ਛੱਡ ਕੇ ਆਪ ਪੰਜਾਬ ਵੱਲ ਨੂੰ ਆ ਗਏ। ਉਸ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਫੜ-ਫੜ ਕੇ ਜੇਲ੍ਹਾਂ ਵਿੱਚ ਡੱਕਿਆ ਅਤੇ ਕਈਆਂ ਦੇ ਐਨਕਾਊਂਟਰ ਕਰ ਦਿੱਤੇ। BBC ਦੀ ਰਿਪੋਰਟ ਲੰਡਨ ਵਿਖੇ ਚਲਾਈ ਗਈ, ਜਿਸ ਦੇ ਨਾਲ ਵਿਦੇਸ਼ੀ ਸਿੱਖਾਂ ਨੂੰ ਪਤਾ ਲੱਗਾ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹੋਏ ਅਟੈਕ ਬਾਰੇ, ਤਾਂ ਉਹਨਾਂ ਨੇ ਭਾਰਤੀ ਦਫ਼ਤਰਾਂ ਦਾ ਉੱਥੇ ਵਿਰੋਧ ਕੀਤਾ ਅਤੇ ਆਪਣਾ ਰੋਸ ਜਤਾਇਆ। ਵਿਦੇਸ਼ੀ ਸਿੱਖ ਵੀ ਅਤੇ ਵਿਦੇਸ਼ੀ ਲੋਕ ਵੀ ਉਹਨਾਂ ਦੇ ਨਾਲ ਸਨ। ਜੋ ਫੌਜੀ ਉਸ ਸਮੇਂ ਧਰਮ ਦੇ ਲਈ ਸ਼ਹੀਦ ਹੋਏ ਅਤੇ ਉਸ ਸਮੇਂ ਬਗਾਵਤ ਕਰਕੇ ਆਏ, ਉਹਨਾਂ ਫੌਜੀਆਂ ਨੂੰ ਧਰਮੀ ਫੌਜੀ ਦਾ ਨਾਮ ਦਿੱਤਾ। 350 ਦੇ ਕਰੀਬ ਸਿੰਘ 5-5 ਸਾਲ ਦੀ ਜੇਲ੍ਹ ਨਾਗਪੁਰ ਵਿਖੇ ਕੱਟ ਕੇ ਆਏ ਸਨ ਅਤੇ ਕੁਝ ਸਿੰਘ ਰਾਜਸਥਾਨ ਵਿਖੇ ਜੇਲ੍ਹ ਕੱਟ ਕੇ ਆਏ। ਸਮੇਂ ਦੀ ਹਕੂਮਤ ਇੱਥੇ ਵੀ ਨਾ ਰੁਕੀ। ਹੌਲੀ-ਹੌਲੀ ਸਿੱਖਾਂ ਦਾ ਰੋਸ ਜਿਹੜਾ ਵਧਣਾ ਸ਼ੁਰੂ ਹੋ ਗਿਆ ਅਤੇ ਉਹ ਦਰਬਾਰ ਸਾਹਿਬ ਵੱਲ ਨੂੰ ਜਦੋਂ ਵੀ ਆਉਂਦੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਢੱਠੀ ਇਮਾਰਤ ਨੂੰ ਦੇਖਦੇ ਅਤੇ ਸਿੰਘਾਂ ਦਾ ਖੂਨ ਖੌਲ ਜਾਂਦਾ। ਹੌਲੀ-ਹੌਲੀ ਸਿੰਘਾਂ ਦੇ ਵਿੱਚ ਜੋਸ਼ ਭਰਨ ਲੱਗਾ ਤਾਂ ਉਹਨਾਂ ਨੇ ਇੱਕ ਇਹ ਜਿਹੜਾ ਕਾਰਾ ਵਰਤਾਇਆ ਸੀ, ਜਿਸ ਨੂੰ ਕਿ ਭਾਰਤੀ ਸਰਕਾਰ ਸਾਕਾ ਨੀਲਾ ਤਾਰਾ ਜਾਂ ਬਲੂ ਸਟਾਰ ਕਹਿੰਦੀ ਹੈ, ਤਾਂ ਇਸ ਨੂੰ ਸਿੰਘਾਂ ਨੇ, ਸਿੱਖ ਕੌਮ ਨੇ ਘੱਲੂਘਾਰੇ ਦਾ ਨਾਮ ਦਿੱਤਾ, ਜਿਸ ਵਿੱਚ ਸਿੱਖਾਂ ਦਾ ਬਹੁਤ ਜ਼ਿਆਦਾ ਘਾਣ ਹੋਇਆ ਸੀ। ਪਰ ਸਿੰਘਾਂ ਨੇ ਵੀ ਉਸ ਦੁਸ਼ਟ ਨੂੰ, ਉਸ ਪਾਪਣ ਨੂੰ ਮਿੱਥੇ ਸਮੇਂ ਅਨੁਸਾਰ ਹੀ ਸੋਧਾ ਲਾਇਆ ਅਤੇ ਸਰੀਰ ਉਹਦਾ ਛਾਨਣੀ ਛਾਨਣੀ ਕਰ ਦਿੱਤਾ। ਸਿੰਘਾਂ ਦੇ ਅੰਦਰ ਬਹੁਤ ਜ਼ਿਆਦਾ ਜੋਸ਼ ਅਤੇ ਉਸ ਪਾਪਣ ਨੂੰ ਸੋਧਾ ਲਾਉਣ ਦੀ ਵੀ ਖੁਸ਼ੀ ਸੀ।
ਇਸ ਘੱਲੂਘਾਰੇ ਦੇ ਰੋਸ ਵਜੋਂ ਭਗਤ ਪੂਰਨ ਸਿੰਘ ਜੀ ਨੇ ਵੀ ਆਪਣਾ ਪਦਮ ਸ਼੍ਰੀ ਅਵਾਰਡ ਭਾਰਤ ਸਰਕਾਰ ਨੂੰ ਮੋੜ ਦਿੱਤਾ ਸੀ। ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ ਨੇ ਇੰਦਰਾ ਨੂੰ ਸੋਧਾ ਲਾ ਕੇ ਉਸ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੱਠੇ ਦਾ ਬਦਲਾ ਲਿਆ ਸੀ। ਉਸ ਸਮੇਂ ਦੀ ਸਰਕਾਰ ਨੇ ਮੀਡੀਆ ਨੂੰ ਆਪਣੇ ਕੰਟਰੋਲ ਵਿੱਚ ਕਰਕੇ ਅਤੇ ਸਿੱਖਾਂ ਦੀ ਬਹੁਤ ਜ਼ਿਆਦਾ
ਕਿਰਦਾਰ ਕੁਸ਼ੀ ਕਰਨੀ ਚਾਹੀ ਅਤੇ ਅਨੇਕਾਂ ਦੇ ਢੰਗ ਤਰੀਕੇ ਵਰਤ ਕੇ ਸਿੰਘਾਂ ਨੂੰ ਬਦਨਾਮ ਕੀਤਾ ਗਿਆ।
ਘੱਲੂਘਾਰੇ ਤੋਂ ਬਾਅਦ ਵਿੱਚ ਸਿੱਖਾਂ 'ਚ ਹੌਲੀ-ਹੌਲੀ ਜੋਸ਼ ਜਿਹੜਾ ਵੱਧਦਾ ਗਿਆ ਅਤੇ ਸਿੱਖ ਕੌਮ ਨੇ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੁਬਾਰਾ ਤੋਂ ਬਣਾਉਣਾ ਸ਼ੁਰੂ ਵੀ ਕਰ ਲਿਆ ਅਤੇ ਇਸ ਦਾ ਕੁਝ ਸਿੱਖਾਂ ਨੇ ਵਿਰੋਧ ਵੀ ਕੀਤਾ ਵੀ ਇਸ ਨੂੰ ਨਾ ਬਣਾਇਆ ਜਾਵੇ। ਉਸ ਸਮੇਂ ਦੀਆਂ ਸਰਕਾਰ ਨੇ ਇਸ ਉੱਤੇ ਲਿਪਾ ਪੋਚੀ ਕਰਕੇ ਇਸ ਨੂੰ ਇੱਕ ਵਾਰੀ ਤਾਂ ਆਪ ਤਿਆਰ ਕਰਵਾ ਦਿੱਤਾ, ਪਰ ਸਿੱਖ ਕੌਮ ਨੇ ਇਸ ਨੂੰ ਮਨਜ਼ੂਰ ਨਾ ਕੀਤਾ ਅਤੇ ਆਪ ਇਸ ਦੀ ਸੇਵਾ ਕੀਤੀ। ਅਨੇਕਾਂ ਹੀਲੇ ਵਰਤ ਕੇ ਸਰਕਾਰ ਨੇ ਸਿੱਖਾਂ ਨੂੰ ਕਈ ਢੰਗਾਂ ਤਰੀਕਿਆਂ ਦੇ ਨਾਲ ਬਦਨਾਮ ਕਰਨਾ ਚਾਹਿਆ ਅਤੇ ਸਿੱਖ ਕੌਮ ਦੇ ਵਿੱਚ ਜੁਝਾਰੂ ਸਿੰਘਾਂ ਨੇ ਉੱਠ ਕੇ ਇਸ ਦਾ ਸਮੇਂ-ਸਮੇਂ ਸਿਰ ਬਦਲਾ ਵੀ ਲੈਂਦੇ ਰਹੇ। ਫੌਜ ਦੇ ਜਾਣ ਤੋਂ ਬਾਅਦ ਇੱਥੋਂ ਦਾ ਏਜੰਸੀਆਂ ਨੂੰ ਕੰਮ ਅਤੇ ਪੰਜਾਬ ਦੀ ਗੌਰਮੈਂਟ ਨੂੰ ਕੰਮ ਕਾਰ ਜਦੋਂ ਸਾਰਾ ਸੰਭਾਲ ਦਿੱਤਾ, ਇਹ ਵੀ ਸਰਕਾਰਾਂ ਨੇ ਸਿੰਘਾਂ ਦੇ ਨਾਲ ਘੱਟ ਨਾ ਗੁਜ਼ਾਰੀ। ਮੁੱਛ ਫੁੱਟਦੇ ਹੀ ਗੱਭਰੂਆਂ ਨੂੰ ਚੱਕ ਚੱਕ ਕੇ ਗੋਲੀਆਂ ਮਾਰੀਆਂ ਅਤੇ ਜਿਹੜੇ ਕੋਈ ਕੰਮਾਂ ਕਾਰਾਂ ਲਈ ਬਾਹਰ ਗਏ ਹੁੰਦੇ ਸੀ, ਉਸ ਨੂੰ ਵੀ ਨਹੀਂ ਛੱਡਦੇ। ਅਨੇਕਾਂ ਹੀ ਤਸ਼ੱਦਦ ਇਹਨਾਂ ਨੇ ਫੇਰ ਵੀ ਸਿੱਖਾਂ ਉੱਤੇ ਕਰਦੇ ਰਹੇ। ਸੰਗਤ ਜੀ, ਘੱਲੂਘਾਰਾ ਨਾ ਭੁੱਲਣ ਯੋਗ, ਨਾ ਮੰਨਣ ਯੋਗ, ਨਾ ਬਖਸ਼ਣ ਯੋਗ। ਸੰਗਤ ਜੀ, ਪਾਈਆਂ ਹੋਈਆਂ ਸਾਂਝ ਦਾ ਧੰਨਵਾਦ ਜੀ। ਗਲਤੀਆਂ ਭੁੱਲਾਂ ਦੀ ਖਿਮਾ ਕਰਨੀ। ਜਿੰਨੀ ਕੁ ਸਤਿਗੁਰ ਨੇ ਸੁਮੱਤ ਬਖਸ਼ੀ, ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਵਾਹਿਗੁਰੂ ਕਿਰਪਾ ਕਰਨ, ਜਿੰਨੇ ਵੀ ਇਤਿਹਾਸ ਬਾਰੇ ਹੋਰ ਸਮਝ ਲੱਗੇਗੀ, ਆਪ ਜੀ ਦੇ ਨਾਲ ਸਾਂਝੀ ਕੀਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।